ਵੇਚਦੇ ਆ ਜਾਂ ਦੁਕਾਨਾਂ ਕਰਦੇ ਆ ਜਿਹੜੇ, ਇਹ ਖਾਸ ਕਰਕੇ ਬਾਈ ਜੀ ਵੀਡੀਓ ਉਹਨਾਂ ਵਾਸਤੇ ਆ, ਇਹ ਉਹਨਾਂ ਵਾਸਤੇ ਪਹਿਲ ਦੇ ਆਧਾਰ ਤੇ ਬਣਾਉਣੇ ਆ ਵੀ ਖਾਸ ਕਰਕੇ ਉਹਨਾਂ। ਬੰਦਾ ਆਪਣੇ ਤੋਂ 20 ਸੂਟ ਲੈ ਲੂ ਵੀ ਜੀ, ਆਪਣੇ ਕੋਲੇ ਇਹਦਾ ਰੇਟ 145 ਰੁਪਏ ਲਾਵਾਂਗੇ ਬਾਈ ਜੀ ਸੂਟ ਦਾ ਰੇਟ ਦਾ। ਇਹਦਾ ਬਾਈ ਜੀ 10 ਸੂਟ ਇਕੱਠੇ ਲੈ ਲੂਗਾ, ਦੁਕਾਨਦਾਰ ਹੈ, ਰੀਸੇਲਰ ਹੈ, ਕੋਈ ਵੀ ਆਪਣੇ ਵੱਲੋਂ ਦਾ 10 ਸੂਟ ਜਿਹੜਾ ਇਕੱਠੇ ਲੈ ਲੂਗਾ, ਉਹਦਾ ਰੇਟ ਦੱਸਦੇ ਆ। ਇਹ ਆਪਣੇ ਹੋਲਸੇਲ ਦੇ ਰੇਟ ਹੈ, ਲੋੜ ਅਗਲੇ ਨੂੰ ਜਿੰਨੀ ਮਰਜ਼ੀ ਹੈ ਓਨਾ ਲਿਜਾ ਸਕਦਾ, ਕੋਈ ਬੰਦਸ਼ ਕੋਈ ਨਹੀਂ ਆਪਾਂ ਨੂੰ, ਐ ਨਹੀਂ। ਪਹਿਲਾਂ ਤਾਂ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਇਹ ਜਿਹੜਾ ਪਿੰਡ ਆਪਣਾ maiser khana, ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣੀ ਇਹ Manjinder cloth house ਦੀ ਦੁਕਾਨ ਹੈ ਬਾਈ ਜੀ। ਕੱਪੜੇ ਦੀ ਬਹੁਤ ਹੀ ਭਾਰੀ ਵਧੀਆ ਹੋਲਸੇਲ ਦਾ ਕੰਮ ਆ ਬਾਈ ਜੀ। ਤੇ ਆਪਾਂ ਨੂੰ ਇੱਥੇ ਹਰ ਇੱਕ ਆਈਟਮ ਮਿਲਦੀ ਹੈ ਵਿਆਹ ਸ਼ਾਦੀਆਂ ਵਾਲੀ, ਹੋਲਸੇਲ ਦਾ ਦੁਕਾਨਦਾਰਾਂ ਵਾਸਤੇ ਬਹੁਤ ਹੀ ਕੁਆਲਿਟੀ ਦਾ ਇੱਕ ਨੰਬਰ ਕੱਪੜਾ, ਏਕੇ ਟੈਕਸ ਵਗੈਰਾ, ਸ਼ੰਕਰ ਵਗੈਰਾ ਵੈਰਾਈਟੀਆਂ ਮਿਲਦੀਆਂ ਤੇ ਵਧੀਆ ਵਾਜਬ ਭਾਅ ਨਾਲ ਮਿਲਦਾ ਬਾਈ ਜੀ। ਤੇ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੁਰੂ ਚ ਤੁਹਾਨੂੰ ਦੱਸਦੇ ਆਂ। ਤੇ ਇੱਕ ਆਪਾਂ ਤੁਹਾਡੇ 5-7 ਮਿੰਟ ਹੀ ਲੈਣੇ ਆ, ਬਾਹਲੇ ਨਹੀਂ ਆਪਾਂ ਲੈਣੇ। ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਬਹੁਤ ਹੀ ਧਮਾਕੇਦਾਰ ਵਧੀਆ ਇੱਕ ਨੰਬਰ ਵੀਡੀਓ ਹੈ ਬਾਈ ਜੀ। ਇਹ ਖਾਸ ਕਰ ਦੁਕਾਨਦਾਰਾਂ ਵਾਸਤੇ ਹੈ ਬਾਈ ਜੀ, ਜਿਹੜੇ ਆਪਣੇ ਰੀਸੇਲਰ ਨੇ ਜਾਂ ਬਾਈ ਜੀ ਜਿਹੜੇ ਪਿੰਡਾਂ ਦੇ ਵਿੱਚ ਮਾਲ ਵੇਚਦੇ ਆ ਜਾਂ ਦੁਕਾਨਾਂ ਕਰਦੇ ਆ ਜਿਹੜੇ, ਇਹ ਖਾਸ ਕਰਕੇ ਬਾਈ ਜੀ ਵੀਡੀਓ ਉਹਨਾਂ ਵਾਸਤੇ ਆ, ਇਹ ਉਹਨਾਂ ਵਾਸਤੇ ਪਹਿਲ ਦੇ ਆਧਾਰ ਤੇ ਬਣਾਉਣੇ ਆ ਵੀ ਖਾਸ ਕਰਕੇ ਉਹਨਾਂ ਵਾਸਤੇ ਹੈ। ਜਿਹੜਾ ਵੱਡਾ ਬੰਦਾ ਵੱਡੀ ਸੇਲ ਦੇ ਵਿੱਚ ਲਊਗਾ, ਉਹਨੂੰ ਬਹੁਤ ਹੀ ਵਧੀਆ ਲੈਸ ਲੱਗੂ। ਤੇ ਗੌਰ ਨਾਲ ਬਾਈ ਜੀ ਸੁਣਿਓ, ਕੁਆਲਿਟੀ ਦਿਖਾਵਾਂਗੇ, ਰੇਟ ਦੱਸਾਂਗੇ ਵੀ ਕਿੰਨੀ ਕੁਆਂਟੀਟੀ 'ਚ ਕਿੰਨਾ ਰੇਟ ਮਿਲੂਗਾ। ਤੇ ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। maiser khana Manjinder cloth house ਦੇਖੋ ਬਾਈ ਜੀ, ਆਹ ਆਪਣਾ ਜਿਹੜਾ ਲੋਗੋ ਹੈ, ਇਹ ਪੂਰਾ ਮਸ਼ਹੂਰ ਲੋਗੋ ਹੈ, ਇਹ ਤੋਂ ਆਪਣੀ ਪਛਾਣ ਆਉਂਦੀ ਹੈ। ਤੇ ਬਾਈ ਜੀ ਆਪਾਂ ਪਹਿਲਾਂ ਦਿਖਾਉਣਾ ਤੁਹਾਨੂੰ ਆਪਣੇ ਕੋਲੇ ਆਹ ਜਿਹੜਾ ਕੱਪੜਾ ਬਾਈ ਜੀ ਚੈੱਕ, ਇਹ ਬਾਈ ਜੀ ਬਹੁਤ ਹੀ ਜ਼ਿਆਦਾ ਵਿਕਦਾ, ਹਰ ਇੱਕ ਬੰਦਾ ਇਹਨੂੰ ਵੇਚਦਾ, ਹਰ ਇੱਕ ਦੁਕਾਨ ਤੇ ਹਰ ਇੱਕ ਵੀਡੀਓ ਦੇ ਵਿੱਚ ਇਹਦਾ ਜ਼ਿਕਰ ਜ਼ਰੂਰ ਆਉਂਦਾ ਬਾਈ ਜੀ। ਪਰ ਤੁਹਾਨੂੰ ਬਾਈ ਜੀ ਇੱਕ ਤਾਂ ਇਹ ਦੱਸਦੇ ਆ, ਇੱਕ ਜਿਹੜਾ ਇਹਦੀ ਕਟਿੰਗ ਹੈ ਬਾਈ ਜੀ, ਇਹ ਜ਼ਰੂਰ ਚੈੱਕ ਕਰਿਆ ਕਰੋ ਬਾਈ ਜੀ। 5 ਮੀਟਰ ਗਾਜਣਾ ਮਿਣ ਕੇ ਲਿਆ ਕਰੋ। ਨੰਬਰ ਦੂਜਾ, ਇਹਦੀ ਕੁਆਲਿਟੀ ਦੇਖਿਆ ਕਰੋ ਬਾਈ ਜੀ, ਕੁਆਲਿਟੀ ਬਹੁਤ ਪ੍ਰਕਾਰ ਦਾ ਆਉਂਦਾ ਹੈ। ਵਧੀਆ ਕਾਟਨ ਦਾ ਕੱਪੜਾ ਲਿਆ ਕਰੋ, ਜਿਹੜਾ ਸੂਤੀ ਕੱਪੜਾ ਹੁੰਦਾ, ਕਹਿਣ ਦਾ ਭਾਵ ਮੇਰਾ, ਉਹ ਲਿਆ ਕਰੋ ਬਾਈ ਜੀ। ਜਿਹੜਾ ਆਪਣੇ ਕੋਲੇ ਇਹ ਕੱਪੜਾ ਹੈ, ਜਿਹੜਾ ਬਾਈ ਜੀ ਇਹ ਆਪਣੇ ਕੋਲੇ ਕੱਪੜਾ ਹੈ ਚੈੱਕ ਦਾ, ਆਪਣੇ ਕੋਲੇ ਜਿਹੜਾ ਬੰਦਾ ਆਪਣੇ ਤੋਂ 20 ਸੂਟ ਲੈ ਲੂ ਵੀ ਜੀ, ਆਪਣੇ ਕੋਲੇ ਇਹਦਾ ਰੇਟ 145 ਰੁਪਏ ਲਾਵਾਂਗੇ ਬਾਈ ਜੀ ਸੂਟ ਦਾ ਰੇਟ।
ਨੰਬਰ ਦੂਜਾ ਬਾਈ ਜੀ, ਕੋਈ ਵੀ ਕਿਤੋਂ ਵੀ ਲੈਂਦਾ ਹੈ, ਇਹਨੂੰ ਬਾਈ ਜੀ ਗਜ ਨਾਲ ਨਾਪ ਕੇ ਲਿਓ। ਆਪਾਂ ਪਰ Manjinder cloth house ਤੇ ਬਾਈ ਜੀ ਪੂਰਾ 5 ਮੀਟਰ ਨਾਪ ਕੇ ਗਜ ਨਾਲ ਦੇਵਾਂਗੇ ਬਾਈ ਜੀ। ਇਹ ਨਹੀਂ ਹੈ ਕੋਈ 4.5 ਹੋਊ ਜਾਂ 4.25 ਹੋਊ ਜਾਂ 4.75 ਹੋਊ। ਆਪਣੇ ਤੋਂ ਕੋਈ ਵੀ ਕਸਟਮਰ ਮੇਰੇ ਕੋਲੇ ਆਊਗਾ, ਗਜ ਬਾਈ ਲੈ ਕੇ ਆਪਦੇ ਹੱਥੀਂ ਮਿਣ ਲੇ 5 ਮੀਟਰ। 5 ਮੀਟਰ ਦਾ ਰੇਟ ਬਾਈ ਜੀ ਇਹਦਾ ਕੱਲੇ ਕੱਲੇ ਦਾ ਨਹੀਂ ਆਪਾਂ ਦੱਸਦੇ, ਆਪਾਂ ਦੱਸਦੇ ਹਾਂ ਹੋਲਸੇਲ ਦਾ ਰੇਟ। ਜਿਹੜਾ ਬੰਦਾ 20 ਸੂਟ ਲੈ ਲੂ ਬਾਈ ਜੀ, ਉਹਦਾ ਰੇਟ 145 ਰੁਪਏ ਦੇ ਹਿਸਾਬ ਨਾਲ, ਸੂਟ ਦੇ ਹਿਸਾਬ ਨਾਲ ਬਾਈ ਜੀ ਆਪਾਂ ਦੇਵਾਂਗੇ। ਜਿਹਦੀ ਕੁਆਲਿਟੀ ਬਹੁਤ ਹੀ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ, 5 ਮੀਟਰ। ਵੱਡੀ ਗੱਲ ਤਾਂ ਬਾਈ ਜੀ ਖਿਆਲ ਰੱਖੋ ਆਪਣਾ ਇਹ ਬਾਈ ਜੀ ਵੀ ਪਰ ਮੀਟਰ ਤੁਹਾਨੂੰ 5 ਮਿਲੂਗਾ। ਆਹ ਚੈੱਕ ਕਰ ਲਓ ਬਾਈ ਜੀ, ਮੀਟਰ ਗਜ ਗਜ ਦੀ ਤਹਿ ਹੈ, ਪੰਜ ਤਹਿ ਹੁੰਦੀਆਂ ਬਾਈ ਜੀ ਇਹਦੀਆਂ। ਚੈੱਕ ਕਰ ਲਓ ਬਾਈ ਜੀ ਸਮਾਰ ਕੇ, ਕੁਆਲਿਟੀ ਇੱਕ ਨੰਬਰ ਸੂਤੀ ਕੁਆਲਿਟੀ ਹੈ ਬਾਈ ਜੀ। ਇਹ ਚੈੱਕ ਕਰੋ, ਦੇਖੋ ਬਾਈ ਜੀ, ਜ਼ੂਮ ਕਰਕੇ ਦਿਖਾ ਦੇ ਬਾਈ ਜੀ, ਪੂਰਾ ਵਧੀਆ ਮੁਲਾਇਮ ਕੱਪੜਾ ਹੈ। ਉਹ ਸਿੰਥੈਟਿਕ ਕੱਪੜਾ ਨਹੀਂ ਹੈਗਾ ਇਹ ਵੀ ਸਿੰਥੈਟਿਕ ਕੱਪੜਾ ਹੁੰਦਾ ਬਾਈ ਜੀ, ਉਹ ਨਹੀਂ ਹੈਗਾ ਆਪਣੇ ਕੋਲ ਇਹ। ਇਹ ਪੂਰਾ ਵਧੀਆ ਮੁਲਾਇਮ ਹੈ। ਪਿੱਛੇ ਬਾਈ ਜੀ ਇਹਦੇ ਬੂਲ ਲੱਗਿਆ ਹੁੰਦਾ, ਦੇਖੋ ਆਹ ਬੂਲ ਹੈ ਜੀ। ਆਹ ਬਹੁਤ ਹੀ ਵਧੀਆ ਕੱਪੜਾ, ਨਿੱਘਾ ਥੱਲਿਓਂ ਪੂਰੀ। ਬਾਈ ਜੀ ਗੌਰ ਨਾਲ ਚੈੱਕ ਕਰਕੇ ਦੇਖਿਆ ਕਰੋ, ਵੀਡੀਓ ਸੁਣਿਆ ਕਰੋ ਗੌਰ ਨਾਲ, ਤਾਂ ਕਿ ਤੁਹਾਡੇ ਬਾਈ ਜੀ ਕੁਝ ਪੱਲੇ ਪੈ ਜੇ, ਇਹ ਨਾ ਹੋਵੇ ਵੀ ਤੁਸੀਂ ਠੱਗੀ ਦਾ ਸ਼ਿਕਾਰ ਹੋ ਜਾਓ। ਬਾਈ ਜੀ ਪਹਿਲਾਂ ਤਾਂ ਆਪਾਂ ਵਾਰ-ਵਾਰ ਤੁਹਾਨੂੰ ਇਹੀ ਦੱਸਦੇ ਹਾਂ ਵੀ ਇਹਦਾ ਜਿਹੜਾ ਨਾਪ ਹੈ ਬਾਈ ਜੀ ਪੂਰਾ ਸਹੀ ਲਓ ਅਗਲੇ ਤੋਂ, 5 ਮੀਟਰ ਮਿਣ ਕੇ ਲਓ। ਜੇ ਤੁਹਾਨੂੰ 5 ਮੀਟਰ ਮਿਣ ਕੇ ਦਿੰਦਾ ਤਾਂ ਸਹੀ ਆ ਬਸ। ਨੰਬਰ ਦੂਜਾ, ਕੱਪੜਾ ਬਾਈ ਜੀ ਸੂਤੀ ਲਓ। ਆਪਣਾ ਬਾਈ ਜੀ Manjinder cloth house ਦਾ ਰੇਟ ਇਹਦਾ 5 ਮੀਟਰ ਕੱਪੜੇ ਦਾ ਬਾਈ ਜੀ, ਜਿਹੜਾ ਕੋਈ ਇਕੱਠੇ 20 ਸੂਟ ਲੈ ਲੂ, ਇੱਕ ਸੂਟ ਦਾ ਰੇਟ ਬਾਈ ਜੀ 145 ਰੁਪਏ ਦੇ ਹਿਸਾਬ ਨਾਲ ਲਾਵਾਂਗੇ ਬਾਈ ਜੀ। ਹੋਲਸੇਲ ਦਾ ਰੇਟ ਹੈ ਬਾਈ ਜੀ ਇਹ, 20 ਸੂਟਾਂ ਦਾ ਰੇਟ ਹੈ ਇਕੱਠਾ, ਜਿਹੜਾ ਕੋਈ 20 ਸੂਟ ਲਊਗਾ ਬਾਈ ਜੀ। ਆਹ ਚੈੱਕ ਕਰ ਲਓ ਬਾਈ ਜੀ, ਆਪਣੇ ਕੋਲੇ ਸਾਰੇ ਰੰਗ ਪਏ ਆ। ਘੱਟੋ ਘੱਟ ਆਪਣੇ ਕੋਲੇ ਬਾਈ ਜੀ 10 ਰੰਗ ਹੈ ਇਹਦੇ। ਵਧੀਆ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ, ਚੈੱਕ ਕਰ ਲਓ। ਜਿਹੜਾ ਰੇਟ ਜਿਹੜਾ ਆਪਣੇ ਪਸੰਦ ਹੈ ਬਾਈ ਜੀ, ਉਹੀ ਲੈ ਸਕਦਾ। ਆਹ ਚੈੱਕ ਕਰੋ ਬਾਈ ਜੀ ਕਿਹੋ ਜਿਹਾ ਕੱਪੜਾ। ਕੱਪੜਾ ਬਾਈ ਜੀ ਦੇਵਾਂਗੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ। 145 ਰੁਪਏ ਦਾ ਰੇਟ ਆ ਬਾਈ ਜੀ, ਬਹੁਤ ਹੀ ਵੱਡੀ ਪੱਧਰ ਤੇ ਆ, ਜਿੰਨੀ ਲੋੜ ਆ ਲਿਜਾ ਸਕਦਾ ਅਗਲਾ। 20 ਸੂਟਾਂ ਦਾ ਰੇਟ ਆ ਬਾਈ ਜੀ, ਇਕੱਲੇ ਇਕੱਲੇ ਸੂਟ ਦਾ ਰੇਟ ਨਹੀਂ ਹੈਗਾ ਬਾਈ ਜੀ ਇਹਦਾ ਰੇਟ। 20 ਸੂਟ ਜਿਹੜਾ ਇਕੱਠੇ ਲਊਗਾ ਉਹਦਾ ਰੇਟ ਆ ਬਾਈ ਜੀ ਇਹ। ਆ ਜਾਓ ਬਾਈ ਜੀ, ਹੋਰ ਤੁਹਾਨੂੰ ਗਾਹਾਂ ਦਿਖਾਉਂਦੇ ਆ। ਇੱਕ ਆਪਣੇ ਕੋਲੇ ਬਾਈ ਜੀ ਅਲਪਾਈਨ ਹੈ, ਜਿਹਨੂੰ ਆਪਾਂ ਏਕੇ ਟੈਕਸ ਦੀ ਕੱਪੜਾ ਬਾਈ ਜੀ, ਚੈੱਕ ਕਰ ਲਓ ਬਾਈ ਜੀ, ਏਕੇ ਟੈਕਸ ਦਾ, ਜਾਂ ਤਾਂ ਸ਼ੰਕਰ ਦਾ ਬਾਈ ਜੀ ਜਾਂ ਏਕੇ ਟੈਕਸ ਦਾ। ਕੋਈ ਦੇਸੀ ਕੱਪੜਾ ਨਹੀਂ ਹੈਗਾ, ਨਾ ਆਪਾਂ ਦੇਸੀ ਕੱਪੜੇ ਦਾ ਜਿਹੜਾ ਤੁਹਾਨੂੰ ਰੇਟ ਦੱਸਾਂਗੇ, ਕੋਈ ਆਪਣਾ ਦੇਸੀ ਕੱਪੜੇ ਦਾ ਰੇਟ ਨਹੀਂ ਹੋਊਗਾ ਬਾਈ ਜੀ, ਏਕੇ ਟੈਕਸ ਦਾ ਰੇਟ ਹੋਊਗਾ ਜਿਹੜਾ ਆਪਾਂ ਰੇਟ ਦੱਸਾਂਗੇ ਤੁਹਾਨੂੰ। ਆਹ ਅਲਪਾਈਨ ਦਾ ਕੱਪੜਾ ਬਾਈ ਜੀ, ਚਾਹੇ ਤਾਂ ਸ਼ੰਕਰ ਲੈ ਲਓ, ਚਾਹੇ ਲੈ ਲਓ ਏਕਾ ਟੈਕਸ।
ਇਹਦਾ ਰੇਟ ਵੀ ਬਾਈ ਜੀ, ਜਿਹੜਾ ਬੰਦਾ 10 ਸੂਟ ਇਕੱਠੇ ਲੈਂਦਾ ਬਾਈ ਜੀ, ਉਹਦਾ 400 ਰੁਪਿਆ ਰੇਟ ਲਾਵਾਂਗੇ ਬਾਈ ਜੀ। ਚੈੱਕ ਕਰ ਲਓ, ਏਕੇ ਟੈਕਸ ਚਾਹੇ ਸੰਕਰ, ਦੋਨਾਂ ਵੈਰਾਈਟੀਆਂ ਚੋਂ ਕੋਈ ਵੈਰਾਈਟੀ ਲੈ ਲਓ ਬਾਈ ਜੀ, ਦੋਨੇ ਵੈਰਾਈਟੀਆਂ ਆਪਣੇ ਕੋਲੋਂ ਤਿਆਰ ਮਿਲਣਗੀਆਂ। ਜਿਹੜਾ ਬੰਦਾ ਇਹਦਾ ਬਾਈ ਜੀ 10 ਸੂਟ ਇਕੱਠੇ ਲੈ ਲੂਗਾ, ਦੁਕਾਨਦਾਰ ਹੈ, ਰੀਸੇਲਰ ਹੈ, ਕੋਈ ਵੀ ਆਪਣੇ ਵੱਲੋਂ ਦਾ 10 ਸੂਟ ਜਿਹੜਾ ਇਕੱਠੇ ਲੈ ਲੂਗਾ, ਉਹਦਾ ਰੇਟ 400 ਰੁਪਿਆ ਲੱਗੂ ਬਾਈ ਜੀ। ਇਕੱਠੇ ਦਾ ਰੇਟ ਦੱਸ ਰਹੇ ਹਾਂ, ਵਾਰ-ਵਾਰ ਦੱਸ ਰਹੇ ਹਾਂ ਵੀਡੀਓ ਦੇ ਵਿੱਚ ਵੀ ਰੇਟ ਬਾਈ ਜੀ ਇਕੱਠੇ ਦਾ ਰੇਟ ਹੈ ਇਹ 400 10 ਸੂਟਾਂ ਦਾ। ਇੱਕ ਬਾਈ ਤੁਹਾਨੂੰ ਹੋਰ ਦੱਸ ਦਈਏ, ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਸਾਬਤ ਫੱਟੀਆਂ ਲਓ, ਭਾਵੇਂ ਇੱਕ ਇਹ ਚੋਂ ਲੈ ਲਓ, ਇੱਕ ਇਹ ਚੋਂ, ਇੱਕ ਇਹ ਚੋਂ, ਇੱਕ ਇਹ ਚੋਂ, ਕੱਲਾ ਕੱਲਾ ਸੂਟ ਕਟਾ ਲਓ ਸਾਥੋਂ, ਕੋਈ ਗੱਲ ਨਹੀਂ। ਪਰ ਸੂਟ ਬਾਈ ਜੀ, ਜਿਹਦੀ ਗਿਣਤੀ ਸੂਟ 10 ਹੋਣ, ਜਿਹੜਾ ਬੰਦਾ 10 ਸੂਟ ਲਊਗਾ ਜੀ ਅਲਪਾਈਨ ਦਾ, ਉਹਨੂੰ 400 ਰੁਪਿਆ ਰੇਟ ਲੱਗੂਗਾ ਜੀ। ਏਕੇ ਟੈਕਸ ਦਾ ਕੱਪੜਾ ਹੈ ਬਾਈ ਜੀ। ਤੇ ਆਹ ਦੇਖੋ, ਚੈੱਕ ਕਰ ਲਓ, ਅਲਪਾਈਨ ਹੈ ਬਾਈ ਜੀ, ਗਿੱਠ ਗਿੱਠ ਤੇ ਮੋਹਰ ਹੈ ਇਹਦੇ ਏਕੇ ਟੈਕਸ ਦੀ। ਚੈੱਕ ਕਰ ਲਓ ਬਾਈ ਜੀ, ਉਹ ਨਹੀਂ ਹੈ, ਦੇਸੀ ਨਹੀਂ ਹੈਗਾ, ਏਕੇ ਟੈਕਸ ਦਾ ਹੈ। ਤੇ ਜਾਂ ਬਾਈ ਜੀ ਆਪਣੇ ਕੋਲ ਆਹ ਸੰਕਰ ਦਾ ਮਾਲ ਆ, ਸੰਕਰ ਦਾ ਮਾਲ ਵੀ ਖੋਲ੍ਹ ਕੇ ਦਿਖਾਉਣੇ ਆ ਬਾਈ, ਚੈੱਕ ਕਰੋ, ਸੰਕਰ ਦਾ ਮਾਲ ਹੈ ਇਹ, ਇਹ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ। ਕੁਆਲਿਟੀ ਬਾਈ ਜੀ ਵੇਚਾਂਗੇ ਇੱਕ ਨੰਬਰ, ਪੂਰੀ ਵਧੀਆ ਕੁਆਲਿਟੀ ਹੋਊ, ਐ ਨਹੀਂ ਹੈ ਦੇਸੀ ਨਹੀਂ ਹੈਗੀ ਇਹ। ਆਹ ਦੇਖੋ, ਚੈੱਕ ਕਰੋ ਬਾਈ ਜੀ, ਇਹਨੂੰ ਆਪਾਂ ਅਲਪਾਈਨ ਕਹਿ ਦਿੰਦੇ ਆ, ਮੋਟਾ ਕੱਪੜਾ ਜੀ, ਸਿਆਲ ਦੇ ਵਿੱਚ 5 ਮੀਟਰ ਲੈਂਥ ਬਾਈ ਜੀ ਪੂਰੀ ਮਿਣ ਕੇ ਦੇਵਾਂਗੇ, ਗਜ ਨਾ ਕੋਈ ਇਹੋ ਜਿਹੀ ਗੱਲ ਨਹੀਂ, ਚਾਹੇ ਦੇਵਾਂਗੇ ਏਕੇ ਟੈਕਸ ਦਾ ਕੱਪੜਾ। 10 ਸੂਟਾਂ ਦਾ ਬਾਈ ਜੀ 400 ਰੁਪਿਆ ਰੇਟ, ਇਕੱਲੇ ਇੱਕ ਸੂਟ ਦਾ 400 ਰੇਟ ਹੈ ਜੀ। ਇਹ ਰੇਟ 400 ਤਾਂ ਗਾ ਜੇ ਆਪਾਂ 10 ਸੂਟ ਲਵਾਂਗੇ। ਲੈ ਲਓ ਭਲਾ ਬਾਈ ਜੀ, ਕੱਲਾ ਕੱਲਾ ਸੂਟ ਕਟਾ ਕੇ ਲੈ ਲਓ, ਸਾਨੂੰ ਇਤਰਾਜ਼ ਕੋਈ ਨਹੀਂ। 10 ਸੂਟ ਲੈਣੇ ਚਾਹੀਦੇ, 400 ਰੁਪਿਆ ਲਾਵਾਂਗੇ ਬਾਈ ਜੀ। ਹੋਲਸੇਲ ਦਾ ਰੇਟ ਹੈ 400 ਰੁਪਿਆ, ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ ਏਕੇ ਟੈਕਸ ਤੇ ਸੰਕਰ ਦੀ। ਗਾਹਾਂ ਦੱਸਦੇ ਆ ਬਾਈ ਜੀ ਬੈਲ ਦਾ ਆਪਾਂ। ਆਹ ਦੇਖ ਲਓ ਬਾਈ ਜੀ, ਬਿਮਲ ਦੀ ਬੈਲ ਹੈ। ਬੈਲ ਚੈੱਕ ਕਰ ਲਓ ਬਾਈ ਜੀ, ਬਿਮਲ ਦੀ ਬੈਲ ਹੈ। ਕੋਈ ਡੱਬ ਪੈ ਜੇ ਇਹਦੇ ਵਿੱਚ, ਕੋਈ ਕਿਸੇ ਕਿਸਮ ਦਾ ਲਾਂਭਾ ਹੋਵੇ ਬਾਈ ਜੀ, ਜ਼ਿੰਮੇਵਾਰੀ ਹੈ। ਵਧੀਆ ਬੈਲ ਹੈ, ਆਪਾਂ ਤੁਹਾਨੂੰ ਖੋਲ੍ਹ ਕੇ ਵੀ ਦਿਖਾਉਂਦੇ ਆ ਬਾਈ ਜੀ। ਗੌਰ ਨਾਲ ਚੈੱਕ ਕਰਕੇ ਰੇਟ ਸੁਣਿਆ ਕਰੋ, ਕੁਆਲਿਟੀ ਦੇਖੋ ਤੇ ਇਹਨੂੰ ਸ਼ੇਅਰ ਵੀ ਬਾਈ ਕਰੋ ਜਰੂਰ ਬਾਈ ਬਣ ਕੇ, ਇਹ ਨਾ ਹੋਵੇ ਸ਼ੇਅਰ ਨਾ ਕਰੋ, ਸ਼ੇਅਰ ਕਰੋ। ਆਹ ਦੇਖੋ ਬਾਈ ਜੀ ਬੈਲ, ਇਹਨੂੰ ਜਦੋਂ ਧੋਵਾਂਗੇ ਬਾਈ ਜੀ ਗੱਫ ਖਾਂਦੀ ਹੈ, ਵਧੀਆ ਸੰਘਣੀ ਹੋਊਗੀ ਬੈਲ ਵਧੀਆ। ਵੱਡੀ ਗੱਲ ਇਹ ਆ ਬਾਈ ਜੀ, ਇਹਨੂੰ ਡੱਬ ਨਹੀਂ ਪੈਂਦਾ ਬਾਈ ਜੀ, ਆਪਣੀ ਗਰੰਟੀ ਡੱਬ ਪੈਣ ਦੀ ਹੁੰਦੀ ਹੈ ਇਹਦੀ, ਡੱਬ ਨਹੀਂ ਪੈਂਦਾ, ਇਹ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਜਿਹੜੀ ਆਪਾਂ ਬਾਈ ਜੀ ਆਹ ਬੈਲ ਦੀ ਗੱਲ ਕਰਦੇ ਆਂ ਆਪਾਂ, ਆਹ ਚੈੱਕ ਕਰ ਲਓ ਬਾਈ ਜੀ, ਰੰਗ ਜਿਹੇ ਜਿਹੇ ਮਰਜ਼ੀ, ਭਾਵੇਂ ਆਪਾਂ ਤੋਂ 200, 400 ਰੰਗ ਜਿੰਨੇ ਲੋੜ ਹੈ ਓਨੇ ਲਿਜਾ ਸਕਦੇ ਆ ਬਾਈ ਜੀ। ਉਧਰ ਬਹੁਤ ਰੰਗ ਦਿਖਾ ਦੇ ਉਧਰ। ਆਪਣੇ ਕੋਲੇ ਬਾਈ ਜੀ ਰੰਗ ਬਹੁਤ ਪਏ, ਚੈੱਕ ਕਰ ਲਓ, ਆਹ ਦੇਖ ਲਓ, ਗੌਰ ਨਾਲ ਦੇਖ ਲਓ, ਜ਼ੂਮ ਕਰਕੇ ਦੇਖ ਲਓ, ਆਹ ਦੇਖੋ ਆਪਣੇ ਕੋਲ ਰੰਗ ਬਹੁਤ ਪਏ ਆ। ਜਿੰਨੀ ਲੋੜ ਆ ਬਾਈ ਜੀ ਉਨੀ ਬੈਲ ਲੈ ਸਕਦਾ, ਕੋਈ ਗੱਲ ਨਹੀਂ। ਤੇ ਪਰ ਜਿਹੜਾ ਆਪਾਂ ਨੂੰ ਰਿਆਤ ਮਿਲਣਾ ਹੈ, ਇਹ ਆਪਾਂ ਨੂੰ ਹੋਲਸੇਲ ਦੇ ਰੇਟਾਂ 'ਚ ਰਿਆਤ ਮਿਲਣਾ ਹੈ।
ਜਿਹੜੀ ਆਪਾਂ ਬਾਈ ਜੀ ਗੱਲ ਕਰਦੇ ਆ, ਰੇਟਾਂ ਦੀ ਗੱਲ ਕਰਦੇ ਆ ਨਾ ਆਪਾਂ, ਤਾਂ ਤੱਕ ਜਿਹੜੀ ਆਪਾਂ ਰੇਟਾਂ ਦੀ ਗੱਲ ਕਰਦੇ ਆ ਬਾਈ ਜੀ, ਇਹ ਜਿਹੜੇ ਰੇਟ ਦੱਸਦੇ ਆ, ਇਹ ਆਪਣੇ ਹੋਲਸੇਲ ਦੇ ਰੇਟ ਹੈ। ਲੋੜ ਅਗਲੇ ਨੂੰ ਜਿੰਨੀ ਮਰਜ਼ੀ ਆ ਓਨਾ ਲਿਜਾ ਸਕਦਾ, ਕੋਈ ਬੰਦਸ਼ ਕੋਈ ਨਹੀਂ, ਆਪਾਂ ਨੂੰ ਐ ਨਹੀਂ ਹੋ ਸਕਦਾ। ਪਰ ਜਿਹੜਾ ਅਸੀਂ ਰੇਟ ਦੱਸਦੇ ਆ, ਇਹ ਹੋਲਸੇਲ ਦਾ ਰੇਟ, ਜਿੰਨੇ ਰੇਟ ਚੀਜ਼ ਨਗਾਂ ਦੱਸਿਆ ਉਸ ਹਿਸਾਬ ਦਾ ਰੇਟ ਹੈ ਬਾਈ ਜੀ। ਜਿਹੜੀ ਆਪਾਂ ਬੈਲ ਦੀ ਗੱਲ ਕਰਦੇ ਆ, ਆਹ ਬੈਲ ਦੀ ਗੱਲ ਕਰਦੇ ਆ ਬਾਈ ਜੀ, ਜੇ ਬੰਦਾ ਬਾਈ ਜੀ ਮੁੱਠਾ ਬੰਦ ਲੈ ਲੂ ਕੋਈ, ਆਹ ਮੁੱਠਾ ਬੰਦ ਲੈ ਲੂ ਕੋਈ, ਇਹਦਾ ਰੇਟ 26.5 ਰੁਪਏ ਲਾਵਾਂਗੇ ਬਾਈ ਜੀ ਆਪਾਂ। ਕਟਾ ਕੇ ਨਹੀਂ ਬਾਈ ਜੀ, ਬੰਦ ਮੁੱਠੇ ਦਾ ਰੇਟ ਹੈ ਇਹ। ਜਿਹੜਾ ਕੋਈ ਬੰਦ ਮੁੱਠਾ ਲੈ ਲੂ ਬਾਈ ਜੀ, 26.5 ਰੁਪਏ ਰੇਟ ਲਾਵਾਂਗੇ। ਜਿੰਨੀ ਲੋੜ ਆ ਅਗਲੇ ਨੂੰ ਉਨੀ ਲਿਜਾ ਸਕਦਾ ਹੈ। ਕੱਟ ਕੇ ਲਿਜਾਣੀ ਹੈ, ਕੱਟ ਕੇ ਲੈ ਲਓ ਬਾਈ ਜੀ, ਫਿਰ ਰੇਟ ਮਾੜਾ ਮੋਟਾ ਪੰਜੀ ਦੁੱਕੀ ਵਧ ਜੂ, ਪਰ ਬੰਦ ਦਾ ਰੇਟ ਬਾਈ ਜੀ 26.5 ਰੁਪਏ ਰੇਟ ਹੈ। ਬਿਮਲ ਦੀ ਬੈਲ ਹੈ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ। ਤੇ ਆਪਾਂ ਬਾਈ ਜੀ ਇਦੂੰ ਗਾਹਾਂ ਵਾਸਤੇ ਹੋਰ ਵੀ ਆਪਾਂ ਆਉਂਦੀ ਵੀਡੀਓ ਦਿਖਾਵਾਂਗੇ, ਜਿਵੇਂ ਜਿਵੇਂ ਆਪਾਂ ਮਾਲ ਲੈ ਕੇ ਆਇਆ ਕਰਾਂਗੇ, ਉਵੇਂ ਉਵੇਂ ਤੁਹਾਨੂੰ ਦਿਖਾਇਆ ਕਰਾਂਗੇ ਬਾਈ ਜੀ। ਦੁਕਾਨਦਾਰੀ ਵਾਸਤੇ ਜੇ ਕਿਸੇ ਨੇ ਕੱਪੜਾ ਲੈਣਾ, ਫੋਨ ਕਰਕੇ ਆਇਓ ਬਾਈ ਜੀ, ਫੋਨ ਮਾਰ ਲਓ। ਫੋਨ ਮਾਰਨ ਦਾ ਮਕਸਦ ਇਹੀ ਹੁੰਦਾ ਬਾਈ ਜੀ, ਕਈ ਵਾਰੀ ਕੋਈ ਕੰਮ ਧੰਦਾ ਹੁੰਦਾ ਹੈ। ਤੇ ਇੱਕ ਬਾਈ ਜੀ ਆਪਾਂ ਹੋਰ ਬੇਨਤੀ ਕਰਦੇ ਹਾਂ, ਜਿਹਨੇ ਕੋਰੀਅਰ ਕਰਵਾਉਣਾ ਹੈ, ਪਾਰਸਲ ਬਣਵਾਉਣਾ ਹੈ, ਵੀਰ ਜੀ ਬੇਨਤੀ ਸਾਡੀ ਇਹੀ ਹੈ ਵੀ 2-3 ਹਜ਼ਾਰ ਦਾ ਪਾਰਸਲ ਬਣੇ ਜੀ, ਇੱਕ ਦੋ ਸੂਟ ਅਸੀਂ ਨਹੀਂ ਤੋਰ ਸਕਦੇ, ਕਿਉਂਕਿ ਆਪਣਾ ਕੰਮ ਹੋਲਸੇਲ ਦਾ ਹੈ ਜੀ। ਜਿਹਨੇ ਪਾਰਸਲ ਬਣਵਾਉਣਾ ਹੈ, ਮੰਗਵਾਉਣਾ ਹੈ, ਵੀਡੀਓ ਕਾਲ ਤੇ ਸਾਡੇ ਨਾਲ ਬਾਈ ਜੀ ਸਿਲੈਕਟ ਕਰ ਲਿਓ ਕੱਪੜਾ, ਪਾਰਸਲ ਤੋਰ ਦਿਆਂਗੇ ਬਾਈ ਜੀ, ਗੂਗਲ ਪੇ ਪੈਸੇ ਹੋ ਜਾਂਦੇ ਆ। ਪਰ ਘੱਟੋ ਘੱਟ 3000 ਦਾ ਪਾਰਸਲ ਬਣੇ ਬਾਈ ਜੀ, ਕਿਉਂਕਿ ਇੱਕ ਦੋ ਸੂਟ ਅਸੀਂ ਨਹੀਂ ਤੋਰਦੇ। ਕਾਰਨ ਇੱਕ ਦੋ ਸੂਟਾਂ ਦਾ ਇਹੀ ਹੁੰਦਾ ਬਾਈ ਜੀ, ਆਪਣਾ ਕੰਮ ਹੋਲਸੇਲ ਦਾ, 10-20 ਰੁਪਏ ਦਾ ਕੰਮ ਕਰਦੇ ਆ, ਇਹ ਤੋਂ ਵੱਧ ਆਪਾਂ ਕੰਮ ਨਹੀਂ ਕਰਦੇ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ। ਦੁਕਾਨਦਾਰੀਆਂ ਵਾਸਤੇ ਬਾਈ ਜੀ ਖਾਸ ਤੋਹਫਾ ਅੱਜ ਪੂਰਾ ਵਧੀਆ ਖਿੱਚ ਕੇ ਰੇਟ ਲਾਵਾਂਗੇ ਬਾਈ ਜੀ। ਜੇ ਕੋਈ ਦੁਕਾਨਦਾਰ ਹੈ ਤਾਂ ਆਪਣਾ ਚੱਲ ਰਿਹਾ ਸਕਰੀਨ ਤੇ ਨੰਬਰ ਚੱਲ ਰਿਹਾ, ਜਰੂਰ ਫੋਨ ਮਾਰ ਕੇ ਕਨੈਕਟ ਕਰ ਲਿਓ। ਹੋਰ ਵੀ ਵੈਰਾਈਟੀਆਂ ਬਾਈ ਜੀ ਬਹੁਤ ਹੈ, ਆਪਾਂ ਇਹ ਨਹੀਂ ਦੱਸਿਆ ਵੀ ਹੋਰ ਵੈਰਾਈਟੀਆਂ, ਹਰ ਇੱਕ ਚੀਜ਼ ਆਪਣੇ ਕੋਲੇ ਇਟਾਲੀਅਨ ਵੂਲ ਹੈ, ਕੋਰੀਅਨ ਹੈ, ਕੋਰੀਅਨ ਵੈਲਵਟ ਹੈ, ਏਕੇ ਟੈਕਸ ਤੇ ਹੋਰ ਬ੍ਰਾਂਡਡ ਬਹੁਤ ਆਪਣੇ ਕੋਲ ਕੁਆਲਿਟੀਆਂ ਹੈ। ਤੇ ਇਹ ਜਰੂਰ ਬਾਈ ਜੀ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ। ਸ਼ਾਲ ਸਟਾਲ ਸਭ ਕੁਝ ਮਿਲਦਾ ਬਾਈ ਜੀ। ਫੇਰ ਮਿਲਾਂਗੇ ਦੂਜੀ ਵੀਡੀਓ 'ਚ ਬਾਈ ਜੀ। ਗਲਤੀ ਫਲਤੀ ਹੋਈ ਮਾਫ ਕਰਿਓ ਤੇ ਕਮੈਂਟ ਕਰਕੇ ਬਾਈ ਜੀ ਜਰੂਰ ਦੱਸਿਆ ਕਰੋ ਸਾਥੋਂ ਕੋਈ ਜਿਹੜਾ ਸੁਝਾਅ ਤੁਹਾਡਾ ਦਿਆ ਕਰੋ ਸਾਨੂੰ, ਤੁਹਾਡਾ ਸੁਝਾਅ ਸਿਰ ਮੱਥੇ ਆ ਬਾਈ ਜੀ। ਤੇ ਇੱਕ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ ਬਾਈ ਬਣ ਕੇ। ਤੇ ਇੰਨਾ ਹੀ ਬੋਲਦਾ ਮਾਫੀ ਚਾਹੁੰਦਾ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।